ਦੋਸਤੋ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਤੋਂ ਪਤਾ ਲੱਗਦਾ ਕਿ ਥਾਣਾ ਗੁਰਾਇਆ ਦੇ ਪਿੰਡ ਚੱਕ ਦੇਸਰਾਜ ਦਾ ਪੰਮੀ ਗੋਲੀ ਲੱਗਣ ਨਾਲ ਮਰਿਆ ਨਾ ਕਿ ਹਾਰਟ ਅਟੈਕ ਹੋਣ ਨਾਲ ਜਿਸ ਨੂੰ ਲੈ ਕੇ ਪੰਮੀ ਤੇ ਪਿੰਡ ਵਾਸੀਆਂ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਪੁਲਿਸ ਪ੍ਰਸ਼ਾਸਨ ਕੋਲ ਆਪ ਧਾਰਨਾ ਲਗਾ ਕੇ ਮੰਨ ਦਿੱਤੀ ਹੈ ਜਦੋਂ ਕਿ ਪਰਮਜੀਤ ਪੰਮੀ ਹੀ ਘਰ ਵਾਲੀ ਦੀ ਰਿਕੋਰਦੂ ਚੱਕ ਦੇਸਰਾਜ ਦੀ ਮਜੂਦਾ ਸਰਪੰਚ ਹੈ ਨੇ ਆਖਿਆ ਸੀ ਕਿ ਮੇਰੇ ਪਤੀ ਦੀ ਬਹੁਤ ਹਾਰਟ ਅਟੈਕ ਨਾਲ ਹੋਈ ਹੈ ਜੋ ਦਿਲ ਦੇ ਮਰੀਜ਼ ਸੀ ਪਰਪਿੰਡ ਵਾਸੀਆਂ ਨੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ ਦਰਅਸਲ ਇਹ ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਇੱਕ ਵਿਆਹ ਦੀ ਜਾਗੂ ਜਿਸ ਵਿੱਚ ਪਰਮਜੀਤ ਸਿੰਘ ਪੰਮੀ ਵੀ ਭੰਗੜਾ ਪਾ ਰਿਹਾ ਸੀ ਇਸ ਦੌਰਾਨ ਇੱਕ ਨੌਜਵਾਨ ਆਪਣੇ ਪਿਸਤੌਲ ਨਾਲ ਦੈਨ ਫਾਇਰ ਕਰਦਾ ਹੈ ਪਹਿਲਾ ਫਾਇਰ ਪੰਮੀ ਨੂੰ ਲੱਗਦਾ ਹੈ ਪੰਮੀ ਜ਼ਮੀਨ ਤੇ ਢੇਰ ਹੋ ਜਾਂਦਾ ਹੈ ਤੇ ਇੱਕਦਮ ਇਸ਼ਾਰਾ ਕਰਦਾ ਗੋਲੀ ਮਾਰਨ ਵਾਲੇ ਵੱਲ ਨੂੰ ਉਕਤ ਨੌਜਵਾਨ ਪੰਮੀ ਨੂੰ ਉਠਾਉਣ ਦੀ ਕੋਸ਼ਿਸ਼ ਵੀ ਕਰਦਾ ਹੈ ਦੋਸਤੋ ਇਸ ਵੀਡੀਓ ਦੇ ਵਾਇਰਲ ਹੋਣ ਨਾਲ ਅਸਲ ਇਹ ਮਾਮਲਾ ਸਾਹਮਣੇ ਆਇਆ ਅਸਲ ਮਾਮਲੇ ਦੀ ਜਾਂਚ ਦੀ ਮੰਗ ਕਰਦਾ ਹੈ ਆਓ ਦੋਸਤੋ ਤੁਹਾਨੂੰ ਪਹਿਲਾਂ ਪਿੰਡ ਵਾਸੀ ਸੁਣਾਉਣੇ ਆ ਉਹਨਾਂ ਦਾ ਕੀ ਕਹਿਣਾ ਹੈ ਫਿਰ ਸੁਣਾਵਾਂਗੇ ਮੌਜੂਦਾ ਸਰਪੰਚ ਨਿਰੂ ਕੋਰ ਪਰਮਜੀਤ ਸਿੰਘ ਪੰਮੀ ਦੀ ਪਤਨੀ ਦਾ ਬਿਆਨ ਇਸ ਮਾਮਲੇ ਦੇ ਸਬੰਧ ਵਿੱਚ ਏਐਸਆਈ ਸ਼ੁਭਾਸ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਵਾਂਗੇ ਆਖਰ ਵਿੱਚ ਉਹ ਵੀਡੀਓ ਦਿਖਾਵਾਂਗੇ ਜਿਸ ਵਿੱਚ ਸਾਬਤ ਦਿਖਾਈ ਦੇ ਰਿਹਾ ਹੈ ਕਿ ਉਕਤ ਨੌਜਵਾਨ ਆਪਣੇ ਪਿਸਤਲ ਨਾਲ ਕਿਵੇਂ ਫਾਇਰ ਕਰ ਰਿਹਾ ਹੈ ਕਿਵੇਂ ਗੋਲੀ ਪੰਮੀ ਨੂੰ ਵੱਜਦੀ ਹੈ ਆਓ ਪਹਿਲਾਂ ਸੁਣੋ ਪਿੰਡ ਵਾਸੀਆਂ ਜਿੰਨੀ ਤੇਰੀ ਸੋਚ ਤੇ ਬਣਾ ਦਿਆਂਗੇ ਥੋਕੇ ਪੁਲਿਸ ਪ੍ਰਸ਼ਾਸਨ ਮਰਦਾਬਾਦ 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 ਪੁਲਿਸ ਪ੍ਰਸ਼ਾਸਨ ਮਰਦਾਬਾਦ ਮੈਂ ਚਰਨਜੀਤ ਬਾਂਸਲ ਚੱਕ ਦੇਸ ਰਾਜ ਤੋਂ ਬਜੀ ਠੀਕ ਹੈ ਅੱਜ ਅਸੀਂ ਬੜੀ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਆ ਕਿ ਸਾਡੇ ਨੇਕ ਦਿਲ ਇਨਸਾਨ ਸਾਡੇ ਸਰਪੰਚ ਸਾਹਿਬ ਸ੍ਰੀ ਪਰਮਜੀਤ ਪੰਮੀ ਜਿਹੜਾ ਸਾਨੂੰ ਸਦਾ ਲਈ ਵਿਛੋੜਾ ਦੇ ਗਿਆ ਆ ਜੋ ਕਿ ਸਾਨੂੰ ਕਿਹਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਪੈਣ ਨਾਲ ਅਚਾਨਕ ਮੌਤ ਹੋਈ ਆ ਪਰ ਹੁਣ ਜਦੋਂ ਅਸੀਂ ਕੱਲ ਦੀ ਵੀਡੀਓ ਦੇਖ ਰਹੇ ਆ ਜਿਹਦੇ ਵਿੱਚ ਸਾਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਨਾਲ ਮੌਤ ਹੋਈ ਆ ਕਿ ਇਹ ਪਤਾ ਲੱਗ ਰਿਹਾ ਕਿ ਉਹਨੂੰ ਸਾਫ਼ ਸਾਡੇ ਸਾਹਮਣੇ ਨਜ਼ਰਾਂ ਦੇ ਗੋਲੀ ਮਾਰੀ ਗਈ ਆ ਗੋਲੀ ਮਾਰਨ ਵਾਲਾ ਵੀ ਸਾਫ਼ ਦਿਖਾਈ ਦੇ ਰਿਹਾ ਹੈ ਗੋਲੀ ਉਹ ਵੱਜਦੀ ਵੀ ਸਾਫ਼ ਦਿਖਾਈ ਦੇ ਰਹੀ ਹੈ ਕੋਲਖੜੇ ਬੰਦੇ ਵੀ ਹੱਸ ਰਹੇ ਆ ਕੋਲ ਚੱਕਣ ਦੀ ਉਹਨੇ ਕੋਈ ਕੋਸ਼ਿਸ਼ ਨਹੀਂ ਕੀਤੀ ਗਈ ਸਾਰਾ ਕੁਝ ਮਿਲੀ ਭੁਗਤ ਨਾ ਹੋਇਆ ਗਿਆ ਹੈ ਜੀ ਸਾਡੇ ਨਾਲ ਸਾਡੇ ਪੂਰੇ ਪਿੰਡ ਨਾਲ ਇੰਨਾ ਵੱਡਾ ਧੋਖਾ ਕੀਤਾ ਗਿਆ ਸਾਨੂੰ ਗੁੰਮਰਾਹ ਕਰਕੇ ਕਿ ਅਸੀਂ ਦੱਸ ਨਹੀਂ ਸਕਦੇ ਬਿਆਨ ਨਹੀਂ ਕਰ ਸਕਦੇ ਇਹ ਸਾਡੇ ਨਾਲ ਕਿੰਨਾ ਧੋਖਾ ਕੀਤਾ ਗਿਆ ਜੀ ਜਿਹੜਾ ਫਿਰ ਧਰਨਾ ਸ਼ੁਰੂ ਕੀਤਾ ਗਿਆ ਇਹਦਾ ਕਾਰਨ ਕੀ ਹੈ ਇਹਦਾ ਕਾਰਨ ਇਹੀ ਆ ਕਿ ਉਸ ਬੰਦੇ ਨੇ ਸਾਡੇ ਲਈ ਇੰਨਾ ਕੁਝ ਕੀਤਾ ਘਰ ਪਰਤੀ ਸਾਡੇ ਲਈ ਇੰਨਾ ਕੁਛ ਕੀਤਾ ਕਿ ਅਸੀਂ ਉਹਦਾ ਦੇਣਾ ਨਹੀਂ ਦੇ ਸਕਦੇ ਅਸੀਂ ਸਿਰਫ ਪ੍ਰਸ਼ਾਸਨ ਕੋਲ ਇੰਨੀ ਕੇ ਮੰਗ ਕਰਦੇ ਆ ਕਿ ਉਹਦੇ ਕਾਤਲਾਂ ਨੂੰ ਸੱਜ ਤੋਂ ਸੱਤ ਸਜ਼ਾ ਦਿੱਤੀ ਜਾਵੇ ਜਿੰਨਾ ਕੇ ਸਾਥ ਹੋ ਸਕਦਾ ਸੀ ਉਹਦੇ ਲਈ ਕਰਾਂਗੇ ਬਸ ਅਸੀਂ ਇਹੀ ਚਾਹਤ ਹੈ ਕਿ ਲੱਗਦਾ ਪਰਿਵਾਰ ਵਾਲਿਆਂ ਨੂੰ ਡਰਾਇਆ ਗਿਆ ਆ ਜਾਂ ਕੋਈ ਹੋਰ ਕਾਰਨ ਆ ਵੀ ਜਿਹੜਾ ਉਹ ਬੋਲ ਨਹੀਂ ਰਹੇ ਬਿਲਕੁਲ ਜੀ ਹੋ ਸਕਦਾ ਕਿਉਂਕਿ ਪਰਿਵਾਰ ਨੂੰ ਡਰਾਇਆ ਵੀ ਜਾ ਸਕਦਾ ਆ ਹੋ ਸਕਦਾ ਉਹ ਮਜਬੂਰੀ ਨੂੰ ਕਿਸੇ ਨੇ ਨਹੀਂ ਅੱਗੇ ਆ ਰਹੇ ਪਰ ਅਸੀਂ ਅੱਗੇ ਆ ਰਹੇ ਆ ਕਿਉਂਕਿ ਸਾਡੇ ਉਹ ਦਿਲਾਂ ਦੀ ਧੜਕਣ ਸੀਗੀ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਤੁਸੀਂ ਇਸ ਮਾਮਲੇ ਨੂੰ ਲੈ ਕੇ ਇਸੇ ਮਾਮਲੇ ਵਿੱਚ ਲੈ ਕੇ ਹਜੇ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਮਿਲੇ ਸਿਰਫ ਫੋਨ ਤੇ ਗੱਲ ਹੋਈ ਸੀ ਸਾਡੀ ਪੁਲਿਸ ਪ੍ਰਸ਼ਾਸਨ ਨਾਲ ਉਹਨਾਂ ਨੇ ਕਿਹਾ ਸਾਨੂੰ ਜਿੰਨੀ ਤੱਕ ਲੈਕਤੀ ਸ਼ਿਕਾਇਤ ਨਹੀਂ ਆਉਂਦੀ ਅਸੀਂ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰਦੇ ਇਹ ਕਿ ਨਾਲ ਆਪਸ ਦਾ ਇਹਨਾਂ ਦਾ ਕੋਈ ਪੈਚਅਪ ਜੇ ਹੋਇਆ ਪਰ ਜਿਹੜੀ ਉਹ ਸ਼ਰੇਆਮ ਗੋਲੀਆਂ ਚੱਲ ਰਹੀਆਂ ਸਰਕਾਰਾਂ ਦਾ ਕਹਿ ਰਹੀਆਂ ਵੀ ਜਿਹੜਾ ਇਹ ਕਲਚਰ ਬਿਲਕੁਲ ਗਲਤ ਹੈ ਤੇ ਮੌਕੇ ਤੇ ਇਮੀਡੀਏਟਲੀ ਪਰਚਾ ਦਰਜ ਹੋਣਾ ਚਾਹੀਦਾ ਬਿਲਕੁਲ ਜੀ ਬਿਲਕੁਲ ਇੱਕ ਥਰਡ ਪਰਸਨ ਆ ਕੇ ਸਾਡੇ ਪਿੰਡ ਵਿੱਚ ਸ਼ਰੇਆਮ ਪਿਸਟਲ ਕੱਢ ਕੇ ਫਾਇਰ ਕਰ ਗਿਆ ਆ ਉਹ ਨੇ ਜਾਣੀਏ ਚਲੋ ਅੱਜ ਸਰਪੰਚ ਸਾਹਿਬ ਨੂੰ ਨਹੀਂ ਵੀ ਲੱਗਦੀ ਕਿਸ ਪੈਸੇ ਚੋਗ ਰਹੇ ਹੋ ਬੱਚਿਆਂ ਨੂੰ ਲੱਗ ਜਾਂਦੀ ਫੇਰ ਕੌਣ ਜ਼ਿੰਮੇਵਾਰ ਸੀ ਇਹਦਾ ਪ੍ਰਸ਼ਨ ਇਹ ਭਾਈ ਇਹ 17 ਨਾਈਟ ਦੀ ਆ ਘਟਨਾ 17 ਫਰ ਸੰਸਕਾਰ ਦੂਜੇ ਦਿਨ ਸੰਸਕਾਰ ਹੋ ਗਿਆ ਭਾਈ ਗੋਲੀ ਚੱਲੀ ਉਸ ਟਾਈਮ ਤੇ ਪੁਲਿਸ ਨੂੰ ਸੂਚਨਾ ਕਿਸੇ ਨੇ ਦਿੱਤੀ ਹੈ ਪੁਲਿਸ ਮੌਕੇ ਤੇ ਪਹੁੰਚੀ ਹੈ ਨਹੀਂ ਕੁਝ ਨਹੀਂ ਪੁਲਿਸ ਨੂੰ ਕਿਸੇ ਨੇ ਸੂਚ ਨਹੀਂ ਦਿੱਤਾ ਕਿਉਂਕਿ ਗੁਮਰਾਹ ਕਰ ਦਿੱਤਾ ਐਲਐਸਐਸਸੀ ਜੀ ਘਰ ਸੀ ਪ੍ਰੋਗਰਾਮ ਨਹੀਂ ਇਹ ਘਰੇ ਹੀ ਪ੍ਰੋਗਰਾਮ ਚੱਲ ਰਿਹਾ ਸੀ ਹਾਂਜੀ ਹਾਂਜੀ ਭਾਈ ਕੀ ਪ੍ਰੋਗਰਾਮ ਕੀ ਸੀਗਾ ਜਿੱਥੇ ਘਰੇ ਜਾਗੋ ਦਾ ਪ੍ਰੋਗਰਾਮ ਸੀ ਭਾਈ ਨਾਈਟ ਜਾਗੋ ਦਾ ਪ੍ਰੋਗਰਾਮ ਸੀ ਭੰਗੜਾ ਵਗੈਰਾ ਪੈ ਰਿਆ ਸੀ ਡੀਜੇ ਦੇ ਉੱਤੇ ਕਿਉਂਕਿ ਮੇਨ ਜੇ ਦੇਖਿਆ ਜਾਵੇ ਆਪਾਂ ਜੇ ਆਪਾਂ ਨੂੰ ਗਵਾਹਾਂ ਦੀ ਲੋੜ ਪੈਂਦੀ ਉੱਥੇ ਮੇਨ ਮੋਰੀ ਸਟੂਡੀਓ ਵਾਲਾ ਪਹਿਲੀ ਗੱਲ ਤਾਂ ਫਿਲਮ ਬਣਾ ਰਿਹਾ ਸਮਾਟਰ ਲਕਾਉਣ ਦਾ ਮੈਟਰ ਕੀ ਮਾਮਲਾ ਲਕਾਉਣ ਦਾ ਮੈਟਰ ਇਹੀ ਆ ਜੀ ਇੱਕ ਤਾਂ ਮੀਡਲ ਕਲਾਸ ਬੰਦਾ ਸੀਗਾ ਜੀ ਹਾਂ ਠੀਕ ਹੈ ਜੀ ਮੀਡਲ ਕਲਾਸ ਬੰਦਾ ਸੀ ਉਹਨੂੰ ਹਰ ਕੋ ਨੂੰ ਮੀਡਲ ਕਲਾਸ ਦਬਾਉਣ ਦੀ ਕੋਸ਼ਿਸ਼ ਕਰਦੇ ਹੀ ਆ ਜੀ ਇਹਦਾ ਮੋਰੀ ਬੰਦਾ ਸੀ ਜਿਹੜਾ ਸਮਾਜ ਸੇਵੀ ਸੀਗਾ ਬਹੁਤ ਬਹੁਤ ਸਮਾਜ ਪ੍ਰੇਮ ਪਿਆਰ ਭਾਵਨਾ ਬਹੁਤ ਸੀ ਜਦੋਂ ਸੰਸਕਾਰ ਕੀਤਾ ਗਿਆ ਤੇ ਪਿੰਡ ਦੇ ਵਿੱਚ ਚਰਚਾ ਹੋਈ ਵੀ ਉਹਨੂੰ ਗੋਲੀ ਲੱਗੀ ਆ ਜੀ ਬਿਲਕੁਲ ਜੀ ਬਿਲਕੁਲ ਪਿੰਡ ਵਿੱਚ ਅੰਦਰ ਖਾਤੇ ਸਾਰਿਆਂ ਦੀ ਚਰਚਾ ਸੀ ਮੰਨਾ ਦੇ ਵਿੱਚ ਇਹ ਗੱਲ ਸੀਗੀ ਵੀ ਉਹਨਾਂ ਕੁਛ ਨਾ ਕੁਛ ਇਦਾਂ ਹੋਇਆ ਪਰ ਕੋਈ ਮੋਰੇ ਨਹੀਂ ਆ ਕੇ ਬੋਲ ਰਿਹਾ ਸੀਗਾ ਸਿਰਫ ਡਰ ਦੇ ਮਾਰੇ ਜਦੋਂ ਉਹ ਪਰਿਵਾਰ ਨੂੰ ਡਰਾ ਸਕਦੇ ਤਾਂ ਇੱਥੇ ਕਿਸੇ ਨੂੰ ਵੀ ਡਰਾ ਸਕਦੇ ਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਸ ਦਿਨ ਰਾਤ ਨੂੰ ਉਹ ਹੁਣ ਮਤਲਬ ਇੱਥੇ ਸ਼ਰਿਆਮ ਘੁੰਮ ਰਹੇ ਆ ਜਾਂ ਇੱਥੇ ਫਰਾਰ ਹੋ ਚੁੱਕੇ ਨੇ ਨਹੀਂ ਜੀ ਉਹ ਸ਼ਰਿਆਮ ਹੁਣ ਨਹੀਂ ਘੁੰਮ ਰਹੇ ਉਹ ਇੱਥੇ ਦੇਖ ਉਸੇ ਰਾਤ ਨੂੰ ਗਾਇਬ ਕਰ ਦਿੱਤਾ ਗਿਆ ਸੀ ਜਿੰਨ ਗੋਲੀ ਚਲਾਈ ਆ ਬੰਦੇ ਨੇ ਕੋਈ ਬੜੇ ਪਿੰਡ ਦਾ ਕਹਿ ਰਿਹਾ ਜੀ ਜੇ ਜੀ ਬਿੱਟੂ ਜੀ ਦਾ ਮੁੰਡਾ ਬਿਜਲੀ ਵਿਭਾਗ ਦੇ ਜੀ ਹਲੂਏ ਨੇ ਕਾਰਗਰਤ ਛੱਡ ਚੁੱਕੇ ਬਈ ਇਹ ਇਹਦਾ ਨਹੀਂ ਸਾਨੂੰ ਪਤਾ ਜੀ ਕੁਛ ਵੀ ਇਹ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ ਕਦੋਂ ਵਾਇਰਲ ਹੋਈ ਤੁਹਾਨੂੰ ਕਦੋਂ ਪਤਾ ਲੱਗਾ ਇਹ ਸਾਨੂੰ ਕੱਲ ਨਾ ਫੇਸਬੁੱਕ ਤੇ ਸਾਡੀ ਪਿੰਡ ਦੀ ਆਈਡੀ ਬਣੀ ਹੋਈ ਆ ਉਸ ਦੇ ਉਸ ਫੇਸਬੁੱਕ ਆਈਡੀ ਤੇ ਸਾਨੂੰ ਸ਼ਰਿਆਮ ਇੱਕ ਮੈਸੇਜ ਈ ਆਇਆ ਆ ਫੋਰਨ ਕੰਟਰੀ ਅਮਰੀਕਾ ਦੇ ਉੱਤੋਂ ਵੀ ਸਾਰੇ ਚੱਕ ਦੇ ਰਾਜ ਦੇ ਬੰਦੇ ਨ ਮਾਰਦੇ ਆ ਵੀ ਇਹਨਾਂ ਦੇ ਸਰਪੰਚ ਨੂੰ ਸ਼ਰੇਆਮ ਗੋਲੀ ਮਾਰੀ ਆ ਸਰਪੰਚਣੀ ਨੇ ਪੈਸੇ ਖਾ ਲਏ ਆ ਵੀ ਕੋਈ ਬੰਦਾ ਬੋਲ ਨਹੀਂ ਰਿਹਾ ਜਦ ਅਸੀਂ ਉਸ ਮੈਸੇਜ ਨੂੰ ਪੜ੍ਹ ਕੇ ਉਸ ਬੰਦੇ ਨਾਲ ਮਾਰਤਾ ਲਾਭ ਕੀਤਾ ਤੇ ਉਹ ਬੰਦੇ ਨੇ ਕਿਹਾ ਵੀ ਆਪਾਂ ਕਿਸੇ ਦਾ ਵਿਆਹ ਨਹੀਂ ਖਰਾਬ ਕਰਨਾ ਉਹਨਾਂ ਦੇ ਉੱਤੇ ਤੁਹਾਨੂੰ ਚੈਲੰਜ ਕੀਤਾ ਗਿਆ ਚੈਲੰਜ ਕੀਤਾ ਗਿਆ ਜੀ ਕੀ ਮੰਗ ਕਰਦੇ ਆ ਅਸੀਂ ਪ੍ਰਸ਼ਾਸਨ ਕੋਲ ਇਹ ਹੀ ਮੰਗ ਕਰਦੇ ਕਿ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੋ ਤਿੰਨ ਦਾ ਬੇਟਾ ਇਹਦਾ ਬੇਟਾ ਵੀ ਮੌਕੇ ਤੇ ਮੌਜੂਦ ਸੀਗਾ ਤੁਸੀਂ ਦੱਸੋ। ਬੇਟਾ ਮੌਜੂਦ ਸੀ ਜੀ ਬੇਟੇ ਨੂੰ ਪਤਾ ਆ ਉਹ ਬੇਟੇ ਨੂੰ ਵੀ ਹੁਣ ਬੱਚੇ ਦੀ ਕੋਈ ਕਹਿੰਦੇ ਗਵਾਹੀ ਰੱਖ ਨਹੀਂ ਰਿਹਾ। ਬੱਚੇ ਨੂੰ ਵੀ ਡਰਾ ਲਿਆ ਗਿਆ ਆ ਬੱਚੇ ਨੇ ਸਾਰੇ ਸਕੂਲ ਦੇ ਵਿੱਚ ਜੀ ਤਿੰਨ ਚਾਰ ਦਿਨ ਬੀਤ ਚੁੱਕੇ ਆ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਆਪਸ ਦੇ ਵਿੱਚ ਇਹਨਾਂ ਦਾ ਕਿਤੇ ਨਾ ਕਿਤੇ ਕਿਸੇ ਵੀ ਤਰੀਕੇ ਨਾਲ ਪੈਸੇ ਨਾਲ ਕਈਏ ਜਾਂ ਦਬਾਵ ਲਵਾ ਗਈਏ ਪੈਚ ਅਪ ਹੋ ਚੁੱਕਾ ਜੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਅਗਲਾ ਸਟੈਪ ਪਿੰਡ ਵਾਲਿਆਂ ਦਾ ਕੀ ਹੋਏਗਾ ਅਗਲਾ ਸਟੈਪ ਸਾਡਾ ਜੀ ਅਸੀਂ ਅਸੀਂ ਕਾਰਵਾਈ ਜ਼ਰੂਰ ਕਰਾਵਾਂਗੇ ਸਾਡੀ ਜਿੱਥੇ ਤੇ ਬਾਹ ਲੱਗੀ ਅਸੀਂ ਜ਼ਰੂਰ ਲਾਵਾਂਗੇ ਜੀ ਕਿੰਨੇ ਬੱਚੇ ਇਹਨਾਂ ਦੇ ਦੋ ਬੱਚੇ ਆ ਜੀ ਕਿੰਨੇ ਕਿੰਨੇ ਉਮਰ ਦੇ ਆ ਇੱਕ 7ਵੀਂ ਕਲਾਸ ਪੜਦਾ ਇੱਕ 9ਵੀਂ ਕਲਾਸ ਪੜਦਾ ਜੀ ਵਾਸਾ ਮੇਰੇ ਨਾਮ ਦੱਸੋ ਕੀ ਹੈ ਜੀ ਮੇਰਾ ਨਾਮ ਨੀਰੂ ਕੋਰ ਹੈ ਜਿਹੜੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੇ ਮੌਤ ਹੋਈ ਹੈ ਤੁਹਾਡਾ ਪਤਾ ਹੈ ਜੀ ਕੀ ਨਾਮ ਹਾਂਜੀ ਭਰਮਜੀਤ ਸਿੰਘ ਆ ਕੀ ਮਾਮਲਾ ਕੀ ਹੈ ਜੀ ਸਾਰਾ ਇਹ ਕੁਛ ਨਹੀਂ ਉਹ ਮੈਂ ਉਹ ਬਿਆ ਤੇ ਗਈ ਸੀ ਕਿ ਮੈਂ ਉਹਨਾਂ ਦੇ ਸਾਹਮਣੇ ਬੈਠੀ ਸੀਗੀ ਇੱਕਦਮ ਡਿੱਗਦੇ ਆ ਤੇ ਇਹ ਸਾਹ ਦਿੰਦੇ ਆ ਕੁਛ ਉਹਨਾਂ ਨੂੰ ਜਦਾ ਪੀ ਲੋ ਵੀ ਥੋੜੀ ਪ੍ਰੋਬਲਮ ਸੀਗੀ ਤੇ ਡਿੱਗਦੇ ਸਾਰ ਹੀ ਉਹਨਾਂ ਦੀ ਮੌਤ ਹੋ ਗਈ ਆ ਹਾਂਜੀ ਬਾਕੀ ਮੈਨੂੰ ਵੀਡੀਓ ਬਾਰੇ ਕੁਝ ਨਹੀਂ ਪਤਾ ਪ੍ਰੋਗਰਾਮ ਦੇ ਸਮੇਂ ਜਿਹੜਾ ਦੋ ਦਿਨ ਨੂੰ ਫਾਇਰ ਹੋਇਆ ਉਥੇ ਹਾਂਜੀ ਤੁਹਾਡੇ ਪਿੰਡ ਦਾ ਜਿਹੜਾ ਦੂਸਰਾ ਪਾਸਾ ਐਸਸੀ ਭਾਈ ਜੱਦਾ ਆ ਉਹਨਾਂ ਨੇ ਅੱਜ ਧਰਨਾ ਵੀ ਲਗਾਇਆ ਰੋਸ਼ ਮਹਾਰਾਜ ਜੀ ਵੀ ਕਹਿੰਦੇ ਅਸੀਂ ਕੱਢਣਾ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਬੰਦੇ ਨੇ ਗੋਲੀ ਚਲਾਈ ਜਿਹੜਾ ਪਹਿਲਾ ਫਾਇਰ ਹੋਇਆ ਉਹ ਤੁਹਾਡੇ ਹਸਬੰਦ ਦੇ ਲੱਗਾ ਇਹਦੇ ਵਿੱਚ ਕਿੰਨੀ ਕਿ ਸੱਚਾਈ ਹੈ ਜੀ ਮੈ ਮੈਨੂੰ ਫਾਇਰ ਕੋਈ ਆਵਾਜ਼ ਨਹੀਂ ਆਈ ਬਸ ਮੈਂ ਡਿੱਗਦੇ ਹੀ ਦੇਖੇ ਆ ਤੇ ਬੋਡੀ ਵੀ ਚੱਕੀ ਸੀ ਤੁਹਾਡੇ ਹੀ ਪਿੰਡ ਦੇ ਇਹ ਜਿਹੜੇ ਬੰਦੇ ਨੇ ਬਾਹਰਲੇ ਬੁਲਕਾਂ 'ਚ ਬੈਠੇ ਨੇ ਉਹ ਵੀਡੀਓ ਵਾਇਰਲ ਕਰ ਕਰਕੇ ਬਾਰ ਬਾਰ ਇਨਸਾਫ ਮੰਗਣ ਦੀ ਗੱਲ ਕਰਦੇ ਆ। ਮੈਨੂੰ ਭਾਜੀ ਇਸ ਬਾਰੇ ਕੁਝ ਨਹੀਂ ਪਤਾ ਭਾਜੀ। ਮਤਲਬ ਜਦੋਂ ਇੱਥੇ ਉਹਨਾਂ ਨੂੰ ਤੁਸੀਂ ਦੱਸ ਰਹੇ ਹੋ ਵੀ ਹਾਰਟ ਅਟੈਕ ਹੋਇਆ ਤੇ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਏ ਉਹਨਾਂ ਨੂੰ? ਗਾਂਧੀ ਹਸਪੀਟਲ। ਉਹਨਾਂ ਨੇ ਵੀ ਇਹ ਕਿਹਾ ਅਟੈਕ ਹੀ ਹੋਇਆ ਉਹਨਾਂ ਨੂੰ ਸਾਈਲੈਂਟ। ਹੂੰ। ਇਨਾ ਇੱਕ ਵੀਡੀਓ ਆਦੀ ਹੈ ਉਹਦੇ ਵਿੱਚ ਭੰਗੜਾ ਵਾਦੇ ਵੇ ਚੰਗੇ ਕੋਲੇ ਦਿਖਦੇ ਲੱਗਦੇ ਨੇ ਪਰ ਪ੍ਰੋਬਲਮ ਹੈ ਭੰਗੜਾ ਪਾਉਂਦੇ ਆ ਦੀ ਕੋਈ ਤਰੀਕ ਪ੍ਰੋਬਲਮ ਦਿਖਦੀ ਨਹੀਂ ਵੀ ਤੁਸੀਂ ਵੀਡੀਓ ਦੇਖੀ ਹੈ ਨਾ ਫਾਇਰ ਫਾਇਰ ਹੁੰਦੇ ਦੀ ਵੀਡੀਓ ਹਾਂਜੀ ਮੈਂ ਕੱਲ ਦੇਖੀ ਆ ਸ਼ਾਮੀ 5:00 ਵਜੇ ਹਾਂਜੀ ਜਦੋਂ ਪਹਿਲਾ ਫਾਇਰ ਹੁੰਦਾ ਦੇਖਦੇ ਮੈਂ ਤੁਸੀਂ ਕਿੱਥੇ ਨੂੰ ਫਾਇਰ ਚੱਲਦਾ ਪਿਆ ਉਹ ਪਹਿਲਾ ਵਾਇਰ ਜਦੋਂ ਪਹਿਲਾ ਫਾਇਰ ਚੱਲਿਆ ਕਹਿੰਦੇ ਮਾਰਿਆ ਵੀਡੀਓ ਦੇ ਵਿੱਚ ਨਜ਼ਰ ਪੈਂਦੀ ਆ ਵੀ ਪਹਿਲਾ ਫਾਇਰ ਉਹਨਾਂ ਦੀ ਛਾਤੀ ਤੇ ਲੱਗਾ ਤੇ ਜਦੋਂ ਡਿੱਗਦੇ ਡਿੱਗਦੇ ਉਹਨਾਂ ਨੇ ਇਸ਼ਾਰਾ ਕਰਕੇ ਵੀ ਨਾਲ ਦੇ ਬੰਦੇ ਨੂੰ ਕਿਹਾ ਵੀ ਇਹਨੇ ਗੋਲੀ ਮਾਰੀ ਪਾਜੀ ਇਸ ਬਾਰੇ ਮੈਨੂੰ ਨਹੀਂ ਪਤਾ ਨਹੀਂ ਪਤਾ ਪਾਜੀ ਹੂੰ ਥੋੜਾ ਪ੍ਰਵਾਹ ਕਿ ਕੋਈ ਕਹਿੰਦੇ ਤੁਹਾਡੇ ਪਾਤੀ ਸਮਾਜ ਸੇਵਕ ਸੀਗੇ ਕਹਿੰਦੇ ਵਿੱਚ ਕਾਫੀ ਮਾਹੌਲ ਦਾ ਹੈਲਪ ਕੀਤੀ ਉਹਨਾਂ ਨੇ ਉਸ ਲਈ ਉਹ ਇਨਸਾਫ ਦੀ ਮੰਗ ਕਰ ਰਹੇ ਸਾਰੇ ਕੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੋ ਵੀ ਹੈ ਪਾਜੀ ਉੱਥੇ ਵੀ ਚੱਲ ਲੱਗ ਗਿਆ ਨੇ ਉਹਨਾਂ ਨੇ ਇਹੀ ਗੱਲ ਕਹੀ ਹੂੰ ਕਿਉਂਕਿ ਉਹ ਕਹਿੰਦੇ ਕਿ ਨਹੀਂ ਮੈਂ ਨਾਲ ਲੈ ਗਿਆ ਤੁਸੀਂ ਇਸ਼ਾਰਿਆਂ ਦੇ ਕਰਾਉਂਦੇ ਹੋ ਅਟੈਕ ਹੋ ਗਿਆ ਜਦੋਂ ਉਹ ਵੀ ਹੈ ਬਿਨਾ ਕਿਸੇ ਨਹੀਂ ਅਟੈਕ ਹੋ ਗਿਆ ਜਦੋਂ ਤੇ ਮੈਂ ਨਾਲ ਸੀ ਨਾਲ ਜਨਾ ਮੈਂ ਤਾਂ ਸੁਰਤ ਨਹੀਂ ਸਿੱਖਦਾ ਤੇ ਉਹਨਾਂ ਦਾ ਤੁਸੀਂ ਹਾਰਡਲੈ ਚਲੋ ਕਹਿ ਰਹੇ ਹੋ ਤੇ ਜਿਹੜਾ ਆਪਣਾ ਪਿੰਡ ਦਾ ਹੀ ਜਿਹੜਾ ਕਾਫੀ ਵੱਡਾ ਦਾਇਰਾ ਜਿਹਨਾਂ ਨੇ ਧਰਨਾ ਲਗਾਇਆ ਸੀ 2-250 ਕੁੜੀਆਂ ਬੰਦੇ ਅੱਜ ਇਕੱਠੇ ਹੋਏ ਸੀ ਉਹ ਵਾਰ-ਵਾਰ ਇਹ ਕਿਉਂ ਗੱਲ ਕਹਿ ਰਿਹਾ ਵੀ ਉਹਨਾਂ ਨੂੰ ਗੋਲੀ ਮਾਰੀ ਗਈ ਬਾਜੀ ਮੈਂ ਵੀ ਵੀਡੀਓ ਚ ਦੇਖਿਆ ਪਤਾ ਨਹੀਂ ਬਾਜੀ ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ ਆਲੇ ਦੁਆਲੇ ਨਾਲ ਦੇ ਪਿੰਡਾਂ ਦੇ ਸਰਪੰਚ ਵੀ ਉੱਥੇ ਪਹੁੰਚੇ ਨੇ ਉਹ ਵੀ ਕਾਰਵਾਈ ਦੀ ਮੰਗ ਕਰ ਰਹੇ ਨੇ ਇਹ ਤਾਂ ਗਣਦੇ ਸਰਪੰਚ ਪਹੁੰਚੇ ਹੋਏ ਸੀਗੇ ਹੋਰ ਉਹ ਤੇ ਆਮ ਤਿਆਰੀਆਂ ਕਰਦੇ ਸੀ ਵੀ ਇੱਕ ਦੂਜੇ ਨੂੰ ਫੋਨ ਗੋਲ ਤੇ ਇਕੱਠੇ ਹੋ ਰਿਹਾ ਜਿਆ ਵੀ ਜਿਹੜੇ ਬਿੱਟੂ ਭਾਜੀ ਸੀਗੇ ਆਪਣੇ ਪਰਮਜੀਤ ਭਾਜੀ ਸੀਗੇ ਵੀ ਬਹੁਤ ਇੱਕ ਵੱਡੇ ਸਮਾਜ ਦੇ ਵੀ ਸੀ ਵੀ ਬਹੁਤ ਜਿਹੜਾ ਵੱਡਾ ਪਿੰਡ ਨੂੰ ਘਾਟਾ ਇਲਾਕੇ ਨੂੰ ਆਇਆ ਭਾਜੀ ਕੀ ਹੁਣ ਕਸੀਂ ਕਹਿ ਸਕਾਂ ਪਈ ਤਾਂ ਕੁਛ ਨਹੀਂ ਕਹਿ ਸਕਾ ਜੀ ਭਾਜੀ ਕੋਈ ਕਿ ਸਾਡੇ ਤਾਂ ਹੱਥਾਂ ਚ ਹੋ ਜਾ ਜੱਟ ਹੁਣ ਕਹਿਣ ਨੂੰ ਤਾਂ ਜੋ ਮਾਤਰਾ ਚਰੇ ਆਮ ਇਥੇ ਗੋਲੀਆਂ 3-4 ਚੱਲੀਆਂ ਪੁਲਿਸ ਵੱਲੋਂ ਕੋਈ ਬਿਆਨ ਲੈ ਕੇ ਤੁਹਾਡੇ ਆਏ ਹੁਣ ਫੇ ਹਾਂਜੀ ਹਾਂਜੀ ਭਾਜੀ ਲੈ ਗਏ ਆ ਤੁਸੀਂ ਦੱਸਿਆ ਉੱਥੇ ਫਾਇਰਿੰਗ ਹੋਈ ਨਹੀਂ ਭਾਜੀ ਭਾਜੀ ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ ਮੈਨੂੰ ਪਤਾ ਹੀ ਨਹੀਂ ਭਾਜੀ ਫਾਇਰਿੰਗ ਹੋਈ ਵੀਡੀਓ ਦੇ ਵਿੱਚ ਤਾਂ ਸਾਫ਼ ਨਜ਼ਰ ਆ ਰਿਹਾ ਹਾਂਜੀ ਮੈਂ ਵੀ ਦੇਖਿਆ ਪਰ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਭਾਜੀ ਮੈਨੂੰ ਪਤਾ ਹੀ ਨਹੀਂ ਲੱਗਾ ਤੁਸੀਂ ਤਾਂ ਜਿੱਦਾਂ ਬੰਦਾਂ ਦਾ ਪੁਲਿਸ ਨੇ ਕਿਸੇ ਬੰਦੇ ਦੇ ਪਿੰਡ ਦੇ ਬਿਆਨ ਦਰਜ ਨਹੀਂ ਕੀਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ ਭਗਵੰਤ ਜੀ ਸਰਕਾਰ ਕਹਿ ਰਹੀ ਆ ਵੀ ਗੋਲੀ ਜਿਹੜੀ ਸ਼ਰਜਾਂ ਡਲਾਨੀ ਇਹ ਜਿਹੜੀ ਹੈ ਸਭ ਤੋਂ ਵੱਡਾ ਗੁਨਾਹ ਹੈ ਹਾਂਜੀ ਭਾਜੀ ਇਹ ਤਾਂ ਗੱਲ ਹੈਗੀ ਆ ਪਰੀਦਰਸ਼ ਸ਼ਿਵਾਜੀ ਦੱਸੇ ਜਿਹੜਾ ਇਹ ਚੱਕ ਦੇਸ਼ ਰਾਜ ਦਾ ਮਾਮਲਾ ਕਾਫੀ ਮੋੜ ਰਿਹਾ ਹੈ ਕੀ ਅਸਲ ਮਾਮਲਾ ਕੀ ਹੈ ਇਹ ਮੌਤ ਕਿੱਦਾਂ ਹੋਈ ਹੈ ਕਿੰਨੇ ਸੱਚਾਈ ਗਿਆ ਮੌਤ ਬਾਰੇ ਸਰ ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਸੋਚਨਾ ਗੁਪਤ ਸੋਚਨਾ ਉਹਦੇ ਆਧਾਰ ਤੇ ਮੈਂ ਇੱਥੇ ਆਇਆ ਸੀਗਾ ਜੀ ਪਿੰਡ ਚੱਕ ਦੇਸ਼ ਰਾਜ ਤੇ ਤੇ ਇੱਥੇ ਆਇਆ ਸੀ ਮੈਂ ਉਹਨਾਂ ਦੇ ਮੈਸੇਜ ਨੂੰ ਜਿਹੜੇ ਸਰਪੰਚ ਨੇ ਨੀਰੂ ਕੋਰ ਜੀ ਉਹਨਾਂ ਨੂੰ ਮਿਲਿਆ ਉਹਨਾਂ ਦੀ ਸਿਸਟਰ ਆ ਗਿਆ ਉਹਨਾਂ ਦੇ ਬ੍ਰਦਰ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਤੇ ਉਹਨਾਂ ਨੇ ਮੇਰੇ ਪਾਸ ਉਹਨਾਂ ਨੂੰ ਪੁੱਛ ਕੇ ਸੀ ਵੀ ਕੀਤੀ ਉਹਨਾਂ ਨੇ ਮੇਰੇ ਪਾਸ ਸਟੇਟਮੈਂਟ ਲਿਖਾਈ ਆ ਵੀ ਗੋਲੀ ਚੱਲਣ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਬਟ ਮੌਤ ਜ਼ਰੂਰ ਹੋਈ ਆ ਉਹਨਾਂ ਦੀ ਮੌਤ ਜਿਹੜੀ ਆ ਹਾਰਟ ਅਟੈਕ ਨਾਲ ਹੋਈ ਆ ਕਿਉਂਕਿ ਉਹ ਪਹਿਲਾਂ ਹੀ ਪਿਛਲੇ ਲੰਬੇ ਸਮੇਂ ਤੋਂ ਕਾਫੀ ਹਾਰਟ ਦੇ ਪੇਸ਼ੈਂਟ ਸੀਗੇ ਜੀ ਤੇ ਉਹ 12 ਤਰੀਕ ਦਾ ਵਾਕਿਆ ਹੈ ਜਰਗਰ ਦਾ ਪ੍ਰੋਗਰਾਮ ਸੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਜਿਹੜੀ ਕਿ ਹੁਣ ਨਿਊ ਚੈਨਲ ਨਾਲ ਤਾਂ ਵੀ ਚੱਲ ਰਹੀ ਆ ਤਿੰਨ ਫਾਇਰ ਉਹਦੇ ਵਿੱਚ ਸਾਫ਼ ਕੀਤੇ ਨਜ਼ਰ ਆ ਰਹੇ ਆ ਹਾਂਜੀ ਸਦਾ ਬਿਲਕੁਲ ਪੂਰੀ ਤਰ੍ਹਾਂ ਨਾਲ ਪਹਿਚਾਨ ਹੋ ਰਿਹਾ ਇਸੇ ਫੰਕਸ਼ਨ ਦੇ ਵਿੱਚ ਉਹ ਪਹੁੰਚਿਆ ਹੋਇਆ ਸੀ ਜੀ ਜੀ ਨਜ਼ਰ ਸਾਫ਼ ਆ ਰਿਹਾ ਵਾ ਛਾਤੀ ਤੇ ਗੋਲੀ ਵੱਜੀ ਆ ਬੰਦਾ ਨੀਚੇ ਗਿਰਿਆ ਵਾ ਤੇ ਗਿਰਦਾ ਗਿਰਦਾ ਸਾਫ਼ ਦੌਰ ਤੇ ਸਿੱ ਜਿਨ੍ਹਾਂ ਨੇ ਮੈਨੂੰ ਗੋਲੀ ਮਾਰੀ ਆ ਜੀ ਜੀ ਉਹ ਵੀਡੀਓ ਦੇ ਆਧਾਰ ਤੇ ਪੁਲਿਸ ਵੱਲੋਂ ਹਲੇ ਤੱਕ ਕੀ ਕਾਰਵਾਈ ਕੀਤੀ ਗਈ ਦੇਖੋ ਜੀ ਇਹ ਜਿਹੜਾ ਫਾਇਰ ਹੋਣ ਦੀ ਹੈਗੀ ਆ ਵੀ ਉਹ ਤੇ ਪ੍ਰੋਗਰਾਮ ਦੇ ਵਿੱਚ ਫਾਇਰ ਹੋਏ ਆ ਉਹਦਾ ਤਸਦੀਕ ਕਰਕੇ ਬਾਈ ਨੇਮ ਜਿਹੜਾ ਵੀ ਦੋਸ਼ੀ ਆ ਜੋ ਵੀ ਉਹਤੇ ਬੰਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਊਗੀ ਬਾਕੀ ਜਿਹੜੀ ਰਹਿ ਗਈ ਗੱਲ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ ਪਰਿਵਾਰਕ ਹਿਸਾਬ ਦੇ ਮੈਂਬਰਾਂ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਡੈਥ ਆ ਉਹ ਗੋਲੀ ਲੱਗਣ ਨਾਲ ਨਹੀਂ ਹੋਈ ਉਹਨਾਂ ਦੀ ਜਿਹੜੀ ਡੈਥ ਆ ਗਈ ਆ ਉਹ ਹਾਰਟ ਅਟੈਕ ਨਾਲ ਹੋਈ ਆ ਚੱਕ ਦੇਸ਼ ਰਾਜ ਪਿੰਡ ਦਾ ਜਿਹੜਾ ਇੱਕ ਹਿੱਸਾ ਆ ਐਸ ਸੀ ਭਾਈ ਜਰਾ ਬੜੇ ਵੱਡੇ ਪੱਧਰ ਦੇ ਆਲੇ ਦੋਲੇ ਪਿੰਡਾਂ ਦੇ ਸਰਪੰਚ ਇਕੱਠੇ ਹੋਏ ਸੀ ਹੱਲੇ ਵੀ ਲੱਗਾ ਹੋਇਆ ਉਹ ਕਹਿ ਰਿਹਾ ਵੀ ਕਾਰਵਾਈ ਪੁਲਿਸ ਦੀ ਬਹੁਤ ਜਿਹੜੀ ਆ ਢਿੱਲੀ ਚੱਲ ਰਹੀ ਆ ਜਦ ਸ਼ਰਿਆਮ ਉਥੇ ਗੋਲੀਆਂ ਚੱਲੀਆਂ ਸੀ ਆਖਰਕਾਰ ਐਫ ਆਈ ਆਰ ਕਿਉਂ ਨਹੀਂ ਬਣਿਆ ਇਹਦਾ ਤੁਸੀਂ ਕੀ ਸਰ ਉਹਦੇ ਇਹਦੇ ਵਿੱਚ ਇਹ ਆ ਵੀ ਸਾਨੂੰ ਕੋਈ ਇਨਟੀਮੇਸ਼ਨ ਹੀ ਨਹੀਂ ਹੈਗੀ ਜੀ ਕੱਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਤਾ ਲੱਗਾ ਜੀ ਤੇ ਕੱਲ ਉਸੇ ਵੇਲੇ ਪੁਲਿਸ ਜਿਹੜੀ ਐਕਸ਼ਨ ਚ ਆ ਗਈ ਹੈ ਤੇ ਉਸ ਤੋਂ ਪਹਿਲਾਂ ਤਾਂ ਕੋਈ ਇੰਟੀਮੇਸ਼ਨ ਹੀ ਨਹੀਂ ਹੋਇਆ ਹੈਗੀ ਸਾਡੇ ਕੋ ਕੋਈ ਗੋਲੀ ਚੱਲੀ ਹੈ ਜਾਂ ਕੀ ਹੈ ਜਾਂ ਕੋਈ ਡੈਥ ਹੋਈ ਹੈ ਕੋਈ ਨਾਂ ਲਿਖਤੀ ਇਨਫੋਰਮੇਸ਼ਨ ਹੈ ਨਾ ਕੋਈ ਸਾਡੇ ਕੋ ਪਬਲਿਕ ਪਲੇਸ ਤੇ ਸ਼ਰਮ ਗੋਲੀਆਂ ਚਲਾਉਣ ਦਾ ਪਰਚਾ ਦਿੱਤਾ ਗਿਆ ਬਿਲਕੁਲ ਜੀ ਸ਼ੋਰ ਸ਼ੋਰ ਨਹੀਂ ਨਹੀਂ ਐਕਸ਼ਨ ਦੇ ਵਿੱਚ ਪੁਲਿਸ ਕਿਤਾ ਆਈ ਹੈ ਐਫਆਰ ਲਾਂਚ ਨਹੀਂ ਲਾਂਚ ਕੀਤੀ ਬੋਲ ਸਰ ਐਕਸ਼ਨ ਦੇ ਵਿੱਚ ਉਹਨੂੰ ਤਸਦੀਕ ਕੀਤਾ ਜਾ ਰਿਹਾ ਹੈ ਵੈਰੀਫਾਈ ਕੀਤਾ ਜਾ ਰਿਹਾ ਹੈ ਵੀ ਬੰਦਾ ਜਿਹੜਾ ਗੋਲੀ ਚਲਾਉਣ ਵਾਲਾ ਉਹਨੂੰ ਚੰਗੀ ਤਰ੍ਹਾਂ ਉਹਨੂੰ ਸ਼ਨਾਖਤ ਕਰਕੇ ਬਾਈ ਨੇਮ ਜਿਹੜਾ ਪਰਚਾ ਦਿੱਤਾ ਹਾਂ ਜੀ ਉਹ ਸਰ ਫਿਰ ਵੀ ਮੇਰਾ ਜਿਹੜਾ ਮੇਰੀ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਇਸ ਤਰ੍ਹਾਂ ਹੈ ਵੀ ਪਹਿਲਾਂ ਵੈਰੀਫਾਈ ਕਰੋ ਤਸਦੀਕ ਕਰਕੇ ਫਿਰ ਐਫਐਲ ਦਰਜ ਕੀਤੀ ਜਾਓਗੇ ਸੀਨੀਅਰ ਆਫਸਰਾਂ ਨਾਲ ਗੱਲ ਹੋ ਗਈ ਆ ਠੀਕ ਆ ਜੀ ਪਰਚਾ ਜਿਹੜਾ ਆ ਉਹ ਅੱਜ ਆ ਵੀਡੀਓ ਵਾਇਰਲ ਹੋਈ ਆ ਧਰਨਾ ਲੱਗਾ ਆ ਤੇ ਹੁਣ ਪੁਲਿਸ ਜਿਹੜਾ ਹੈਗੀ ਆਪਣਾ ਸਹੀ ਤਰੀਕੇ ਨਾਲ ਡਿਊਟੀ ਬਿਲਕੁਲ ਜੀ ਬਿਲਕੁਲ ਐਸਾ ਮਿਲੀ ਭਗਤ ਨਹੀਂ ਸੀਗੀ ਹਾਂਜੀ ਪਹਿਲਾਂ ਜਿਹੜੀ ਮਿਲੀ ਭਗਤ ਨਹੀਂ ਸੀ ਕਿਉਂਕਿ ਪਿੰਡ ਵਾਲਿਆਂ ਨੇ ਸ਼ਰਿਆਮ ਮੀਡੀਆ ਨਾਲ ਅੱਜ ਇਹ ਚਰਚਾ ਹੋਈ ਆ ਵੀ ਪੁਲਿਸ ਨੂੰ 17 ਤਰੀਕ ਨੂੰ ਹੀ ਪਤਾ ਹੈ ਸਾਰਾ ਕੀ ਹੋਇਆ ਪਰ ਕਿਤੇ ਨਾ ਕਿਤੇ ਢਿੱਲੀ ਕਰਨ ਦੀ ਨਹੀਂ ਨਹੀਂ ਸਰ ਨਹੀਂ ਨਹੀਂ ਸਾਡੇ ਕੋ ਕੋਈ ਇੰਟੀਮੀਸ਼ਨ ਨਹੀਂ ਜੀ ਜੇਕਰ ਕੋਈ ਏਦਾਂ ਦੀ ਇੰਟੀਮੀਸ਼ਨ ਹੁੰਦੀ ਨਾ ਤੇ ਹਸਪੀਟਲ ਵੱਲੋਂ ਆਈਏ ਨਾ ਪਰਿਵਾਰਕ ਮੈਂਬਰਾਂ ਵੱਲੋਂ ਆਈਏ ਜੀ ਕੋਈ ਇੰਟੀਮੀਸ਼ਨ ਨਹੀਂ ਪੁਲਿਸ ਹਸਪੀਟਲ ਗਈ ਸੀ ਕਿ ਵੈਰੀਫਾਈ ਕੀਤਾ ਪੁਲਿਸ ਨਹੀਂ ਸਰ ਸਾਨੂੰ ਕੋਈ ਇੰਟੀਮੀਸ਼ਨ ਹੀ ਨਹੀਂ ਹੈਗੀ ਤੇ ਫੇਰ ਕੀ ਕਰਾਂਗੇ ਅਸੀਂ ਕਦੋਂ ਤੋਂ ਅੱਜ ਕਦੋਂ ਤੋਂ ਬਾਅਦ ਦੇਖੋ ਜੀ ਹੁਣ ਜਦੋਂ ਵੈਰੀਫਾਈ ਕਰਨ ਵਾਸਤੇ ਜਦੋਂ ਹੁਣ ਅਸੀਂ ਆਪਣਾ ਕਾਰਵਾਈ ਆਰੰਭ ਕੀਤੀ ਆ ਹੁਣ ਅਸੀਂ ਸਟੈਪ ਬਾਈ ਸਟੈਪ ਸਾਰੇ ਜਿਹੜੇ ਆ ਆਪਣੇ ਜਿਹੜੇ ਤਸਦੀਕ ਦੇ ਜਿਹੜੇ ਆਪਣੇ ਸਟੈਪ ਹੈਗੇ ਆ ਉਹ ਸਾਰੇ ਕਵਰ ਕਰਾਂਗੇ ਜੀ ਉਹ ਸਾਰਾ ਕਲੀਅਰ ਕਰਾਂਗੇ ਥੈਂਕ ਯੂ ਹਾਂਜੀ ਇਸੀ ਬਿਲਗਾ نیوز ਆਨਲਾਈਨ ਚੈਨਲ ਸਾਡੀ ਇਸ ਚੈਨਲ ਨੂੰ ਬੱਤ ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ